ਗੈਸ ਛੱਡੀ ਜਾਂਦੇ ਆ ਜੀ ਉੱਥੇ, ਆਹ ਹੋ ਜੂਗਾ, ਕੋਈ ਗੱਲ ਨਹੀਂ, ਆ ਰਹੇ ਆ ਦਿੱਲੀ ਦੇ ਤਿਆਰ ਰਹੀਂ। ਪਹਿਲਾਂ ਵੀ ਕਈ ਵਾਰੀ ਆਏ ਆ ਚੜ੍ਹ ਕੇ ਯੋਧੇ, ਜਿੱਤ ਨੂੰ ਫਤਿਹ ਕਰਕੇ ਗਏ ਆ, ਫੇਰ ਆ ਰਹੇ ਆ, ਫੇਰ ਆ ਰਹੇ ਆ ਯੋਧੇ।
ਆਹ ਦੇਖੋ ਜਲਾਲਾਬਾਦ ਵਾਲਿਓ, ਆਹ ਬਾਗ ਹੋ ਗਿਆ, ਆਹ ਬਾਈ ਸਾਡੇ ਮਿਲ ਗਏ ਅੱਜ।
ਇਹ ਬਾਈ ਜਲਾਲਾਬਾਦ ਤੋਂ ਜਮਾ ਪਾਕਿਸਤਾਨ ਦੇ ਬਾਰਡਰ ਤੋਂ ਦਿੱਲੀ ਨੂੰ ਚਾਲੇ ਪਾਤੇ ਆ।
ਆਹ ਜ਼ੀਰੋ ਲੈ ਜ਼ੀਰੋ ਲੈ।
ਹੁਣ ਪੈਰ ਜੁੱਤੀ ਨਾ ਮੇਰਾ ਵੀਰ ਪੰਜਾਬੀ ਪਾਇਓ, ਕਿਉਂਕਿ ਮਸਲਾ ਤੁਹਾਡੀ ਹੋਂਦ ਤੇ ਆ ਕੇ ਖੜ ਗਿਆ। ਨਵੇਂ ਨਵੇਂ ਹੁਕਮ, ਨਵੀਆਂ ਨਵੀਆਂ ਨੀਤੀਆਂ, ਨਵੇਂ ਨਵੇਂ ਕਾਨੂੰਨ ਤੁਹਾਨੂੰ ਖਤਮ ਕਰਨ ਲਈ ਆ ਰਹੇ ਆ। ਮੇਰਾ ਵੀਰ, ਬਹੁਤ ਸਥਿਤੀ ਗੰਭੀਰ ਬਣੀ ਹੋਈ ਹੈ। ਆਪਾਂ ਨਾ ਆਇਆ ਜੀ, ਹਾਲਾਂਕਿ ਟਾਈਫਾਇਡ ਆ, ਭਾਨੇ ਨੂੰ ਬਿਮਾਰ ਸੀਗਾ, ਪਰ ਮੈਂ ਕਿਹਾ ਨਹੀਂ ਕੋਈ ਗੱਲ ਨਹੀਂ। ਜਦੋਂ ਭੀੜ ਪਈ ਹੋਵੇ ਨਾ ਧਰਤੀ ਦੇ ਉੱਤੇ, ਤੇ ਭੀੜ ਪੈਂਦੀ ਆ ਕੇ ਆਪਦੇ ਲੋਕਾਂ ਦੇ, ਫਿਰ ਤਾਂ ਚਾਹੇ ਬੰਦਾ ਵੱਢਿਆ ਵੀ ਪਿਆ ਹੋਵੇ ਫਿਰ ਤੁਰਨਾ ਹੀ ਪੈਂਦਾ ਬਾਈ। ਸੋ ਇਹ ਵੀ ਕਹਿੰਦਾ, ਮੈਂ ਕਿਹਾ ਚੱਲਦੇ ਆ ਭਾਵੇਂ ਦਿੱਲੀ ਨੂੰ ਚੱਲਦੇ ਆ। ਸੋ ਹੁਣ ਬਾਈ ਦਿੱਲੀ ਅਪੀਲ ਆ ਬਾਈ ਕਿ ਤੁਸੀਂ ਹਰ ਹਾਲ ਦੇ ਵਿੱਚ ਅੱਜ ਰਾਤ ਨੂੰ ਤੇ ਨਹੀਂ ਤੜਕੇ ਸੁਨੇਹਾ ਜਿੱਥੋਂ ਜਿੱਥੋਂ ਆਪਾਂ ਲੰਘਣਾ, ਬੜਾ ਧਮਕਾਇਆ ਜਾ ਰਿਹਾ, ਡਰਾਇਆ ਜਾ ਰਿਹਾ ਜੀ, ਬੈਰੀਕੇਡ ਲਾ ਦੇ ਜੀ, ਕਿੱਲ ਲਾ ਦੇ ਜੀ, ਔਰ ਗੈਸ ਛੱਡੀ ਜਾਂਦੇ ਆ ਜੀ ਉੱਥੇ, ਆਹ ਹੋ ਜੂਗਾ, ਕੋਈ ਗੱਲ ਨਹੀਂ, ਆ ਰਹੇ ਆ ਦਿੱਲੀ ਦੇ ਤਿਆਰ ਰਹੀਂ। ਪਹਿਲਾਂ ਵੀ ਕਈ ਵਾਰੀ ਆਏ ਆ ਚੜ੍ਹ ਕੇ ਯੋਧੇ, ਜਿੱਤ ਨੂੰ ਫਤਿਹ ਕਰਕੇ ਗਏ ਆ, ਫੇਰ ਆ ਰਹੇ ਆ। ਸੋ ਪੰਜਾਬ ਦੇ ਨੌਜਵਾਨੋ, ਆਪਣੇ ਹੱਕਾਂ ਖਾਤਰ ਜਾਣਾ, ਆਪਣੀ ਹੋਂਦ ਖਾਤਰ, ਆਪਣੀਆਂ ਨਸਲਾਂ ਫਸਲਾਂ, ਆਪਣੇ ਰੁਜ਼ਗਾਰ ਨੂੰ ਬਚਾਉਣ, ਆਪਣੀਆਂ ਜ਼ਮੀਨਾਂ ਨੂੰ ਬਚਾਉਣ ਜਾਣਾ, ਆਪਣੀਆਂ ਨਸਲਾਂ, ਆਪਣੀ ਹੋਂਦ ਨੂੰ, ਆਪਣੀ ਪਛਾਣ ਨੂੰ ਬਚਾਉਣ ਜਾਣਾ। ਸੋ ਬਾਈ ਹੁਣ ਕੱਲ੍ਹ ਨੂੰ ਵੱਡੇ ਪੱਧਰ ਦੇ ਉੱਤੇ ਸਾਡੇ ਬਜ਼ੁਰਗਾਂ ਦੇਖੋ ਫਾਜ਼ਿਲਕਾ ਤੋਂ ਚੱਲ ਕੇ ਆਏ ਆ, ਖੜੇ ਆ, ਆ ਬਾਪੂ ਖੜੇ ਆ। ਨੌਜਵਾਨੋ, ਜੇ ਅੱਸੀ ਅੱਸੀ ਸਾਲ ਦੇ ਬਾਪੂ ਸਾਡੇ, ਸਾਡੀਆਂ ਮਾਈਆਂ
ਫਾਇਰ ਕਾ ਜਲਾਲਾਬਾਦ।
ਚੱਲ ਪਈਆਂ ਨੇ, ਤੁਰ ਪਏ ਨੇ, ਘਰਾਂ ਨੂੰ ਨਿਕਲ ਪਏ ਨੇ, ਤੇ ਸਾਡਾ ਵੀ ਫਰਜ਼ ਬਣਦਾ ਬਾਈ, ਛੱਡੋ ਰਜਾਈਆਂ ਲਾ ਕੇ ਮਾਰੋ ਪਰੇ ਰਜਾਈਆਂ ਤੇ ਆਇਓ ਤੁਰਦਾ।
ਭਾਨਾ ਸਿੱਧੂ ਜਿੰਦਾਬਾਦ, ਸਤਿ ਸ੍ਰੀ ਅਕਾਲ। ਭਾਨਾ ਸਿੱਧੂ ਜਿੰਦਾਬਾਦ, ਜਿੰਦਾਬਾਦ। ਲੱਖਾ ਸਿਧਾਣਾ ਜਿੰਦਾਬਾਦ, ਜਿੰਦਾਬਾਦ। ਲੱਖਾ ਸਿਧਾਣਾ ਜਿੰਦਾਬਾਦ।
ਤੇ ਨੌਜਵਾਨਾਂ ਨੂੰ ਬੇਨਤੀ ਆ, ਗੁਰੂ ਗੋਬਿੰਦ ਸਿੰਘ ਦੇ ਵਾਰਸੋ ਆਜੋ ਵੀਰੇ, ਹੁਣ ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਆਪਾਂ ਨੂੰ ਪੰਜਾਬ ਲਈ ਲੜਨ ਲਈ ਹਰ ਟਾਈਮ ਤਿਆਰ ਰਹਿਣਾ ਚਾਹੀਦਾ। ਜਦੋਂ ਤੁਸੀਂ ਦੇਖੋ ਅੱਜ ਹੀ ਅਸੀਂ ਬਾਹਰ ਆਏ ਹਾਂ ਤੇ ਅੱਜ ਹੀ ਸਾਡਾ ਜਿਹੜਾ ਮੈਨੂੰ ਬੁਖਾਰ ਵੀ ਹੈ, ਲੱਖਾ ਬਾਈ ਕਹਿੰਦਾ ਮੈਂ ਲੱਖੇ ਬਾਈ ਨਾਲ ਗੱਲਬਾਤ ਕਰੀਏ, ਸੜਕ ਤੇ ਆਇਆ, ਬੜਾ ਟਰਾਲੀਆਂ ਸਾਡੇ ਤੁਰੀ ਜਾਂਦੀਆਂ ਨੇਗੀਆਂ। ਨੌਜਵਾਨਾਂ ਨੂੰ ਬੇਨਤੀ ਆ ਵੀ ਆਜੋ ਵੀਰ ਬਣ ਕੇ ਨੌਜਵਾਨੋ, ਤੁਹਾਡੇ ਕਰਕੇ ਜਿਹੜਾ ਬਾਪੂਆਂ ਦੇ ਨਾਲ ਜਿਹੜਾ ਜੋਸ਼ ਵਧਣਾ, ਤੁਸੀਂ ਜਦੋਂ ਆ ਗਏ ਆਪਾਂ ਸਾਰੇ ਮੋਰਚੇ ਫਤਿਹ ਕਰਨਾ, ਕੋਈ ਸਰਕਾਰਾਂ ਤੋਂ ਡਰਨ ਘਬਰਾਉਣ ਦੀ ਲੋੜ ਨਹੀਂ। ਇਹ ਬਾਪੂਆਂ ਦੀ ਲੜਾਈ ਨਹੀਂ, ਬਾਪੂ ਸਾਡੀਆਂ ਲੜਾਈਆਂ ਲੜ ਰਹੇ ਨੇ।
ਆਜੋ ਆਪੋ ਆਪਣੇ ਹੱਕਾਂ ਦੇ ਲਈ ਆਜੋ। ਜਿਵੇਂ ਪਹਿਲਾਂ ਬਾਰਡਰ ਭੇੜੇ ਸੀਗੇ, ਪਹਿਲਾਂ ਤਾਂ ਆਪਾਂ ਪੱਟੇ ਸੀਗੇ ਬੈਰੀਕੇਡ, ਹੁਣ ਵੀ ਪੱਟਣ ਨੂੰ ਤਿਆਰ ਆ। ਜਿਹੜਾ ਆਜੋ ਦਿੱਲੀ ਫਤਿਹ ਕਰਕੇ ਮੁੜਾਂਗੇ। ਪਹਿਲਾਂ ਬੜੇ ਵਾਰੀ ਜਿੱਤੀ ਆ, ਜਿਹੜੀਆਂ ਰਹਿ ਗਈਆਂ ਸਾਡੀਆਂ ਮੰਗਾਂ ਨੇ ਉਹ ਆਪਾਂ ਮਨਵਾ ਕੇ ਆਈਏ। ਨਹੀਂ ਤਾਂ ਤੁਹਾਨੂੰ ਪਤਾ ਕਿ ਆਪਣਾ ਜਿਹੜਾ ਪੰਜਾਬ ਹੈ ਇਹਨਾਂ ਨੇ ਖਤਮ ਕਰ ਦੇਣਾ। ਇਹ ਤੁਹਾਡੀਆਂ ਹੀ ਮੰਗਾਂ ਨੇਗੀਆਂ, ਸਾਡੀ ਖੇਤੀ ਬਚ ਰਹੂ, ਸਾਡੇ ਜ਼ਮੀਨਾਂ ਬਚ ਰਹਿਣਗੀਆਂ, ਸਾਡਾ ਕਿੱਤਾ ਬਚ ਰਹੂਗਾ। ਇਹ ਬਾਪੂ ਜਿਹਦੇ ਲਈ ਲੜ ਰਹੇ ਨੇ। ਮੈਂ ਨੌਜਵਾਨਾਂ ਨੇ ਇੱਕ ਚੀਜ਼ ਦੇਖੀ ਹੈ, ਨੌਜਵਾਨਾਂ 'ਚ ਨਾਰਾਜ਼ਗੀ ਵੀ ਪਾਈ ਜਾਂਦੀ ਹੈ। ਅਸਲ ਦੇ ਵਿੱਚ ਬਾਪੂ ਸਾਡੀਆਂ ਲੜਾਈਆਂ ਲੜ ਰਹੇ ਨੇਗੇ। ਆਪਾਂ ਆਜੋ ਸਾਰੇ ਬੈਰੀਕੇਡ ਤੋੜਾਂਗੇ, ਸਾਰੇ ਭੰਨਾਂਗੇ, ਬਾਪੂਆਂ ਦੇ ਨਾਲ ਆ। ਜਿਵੇਂ ਜਿਵੇਂ ਬਾਪੂ ਕਹਿਣਗੇ ਉਵੇਂ ਉਵੇਂ ਆਪਾਂ ਜਿਹੜੇ ਮੋਰਚੇ ਫਤਿਹ ਕਰਾਂਗੇ। ਨੌਜਵਾਨੋ ਘਰੇ ਨਾ ਬੈਠਿਓ, ਆਜੋ। ਦਵਾਈ ਬੂਟੀ ਮੈਂ ਵੀ ਲੈ ਲਈ, ਪੂਰੇ ਕਾਇਮ ਆ, ਬਾਈ ਵੀ ਕਾਇਮ ਆ। ਆ ਜਲਾਲਾਬਾਦ ਤੋਂ ਸਾਡੇ ਭਰਾ ਆਏ ਨੇ, ਆਪਣੇ ਵੀ ਤੋਂ ਚੱਲੇ ਹੋਏ ਨੇਗੇ। ਤੇ ਆਪਾਂ ਜਿਹੜੇ ਆਪਣੇ ਜ਼ਮੀਨਾਂ ਨੂੰ, ਆਪਣੇ ਪੰਜਾਬ ਨੂੰ ਬਚਾਉਣ ਲਈ ਲੜੀਏ। ਤੇ ਪੰਜਾਬ ਨੇ ਪਹਿਲਾਂ ਹੀ ਬੜੀਆਂ ਲੜਾਈਆਂ ਲੜੀਆਂ ਨੇ, ਇਹਨੂੰ ਦੱਸ ਦਈਏ, ਜਿਹੜੇ ਸਰਕਾਰਾਂ ਨੂੰ ਦੱਸ ਦਈਏ ਕਿ ਪੰਜਾਬ ਕਦੇ ਖਤਮ ਨਹੀਂ ਹੋ ਸਕਦਾ, ਪੰਜਾਬ ਹਮੇਸ਼ਾ ਲੜਾਈ ਲੜੂਗਾ।
ਪੰਜਾਬ ਦਾ ਛੋਟਾ ਭਰਾ ਹਰਿਆਣਾ ਸਾਡਾ ਸਵਾਗਤ ਕਰਨ ਲਈ ਪੱਬਾਂ ਭਾਰ ਆ ਵੀ ਆ ਜਾਓ। ਤੁਹਾਡੇ ਮੂਹਰੇ ਹੋ ਕੇ, ਜਿਵੇਂ ਪਹਿਲਾਂ ਆਪਣੇ ਮੂਹਰੇ ਲੱਗਿਆ ਸੀ, ਇਸ ਵਾਰੀ ਫੇਰ ਉਹ ਤਿਆਰ ਆ। ਤੁਹਾਨੂੰ ਇੱਕ ਗੱਲ ਹੋਰ ਬਾਤ ਦੱਸਣਾ ਚਾਹੁੰਦਾ, ਲੜ ਬੰਨ੍ਹ ਲਿਓ ਗੱਲ। ਸਾਰੀ ਸਟੇਟ ਦਾ, ਸਾਰੀਆਂ ਏਜੰਸੀਆਂ ਦਾ, ਸਾਰੇ IT ਸੈੱਲਾਂ ਦਾ, ਸਾਰੇ ਜਿਹੜੇ ਸਰਕਾਰ ਦੇ ਹੱਥ ਠੋਕੇ ਨੇ, ਸਭ ਦਾ ਜ਼ੋਰ ਲੱਗਿਆ ਪਿਆ। ਪ੍ਰਾਪੇਗੰਡਾ ਚਲਾਇਆ ਜਾ ਰਿਹਾ, ਮਾਹੌਲ ਸਿਰਜਿਆ ਜਾ ਰਿਹਾ, ਵਰਤਾਂਤ ਘੜਿਆ ਜਾ ਰਿਹਾ ਹੈ। ਇਹ ਤਾਂ ਜੀ ਵਿਹਲੇ ਚੱਲ ਪਏ ਜੀ, ਇਹਨਾਂ ਕੋਲ ਫੰਡ ਮੁੱਕ ਗਏ ਜੀ, ਇਹ ਪਹਿਲਾਂ ਕਿਉਂ ਨਹੀਂ ਆਏ ਜੀ, ਪਹਿਲਾਂ ਕਿਉਂ ਆ ਗਏ ਜੀ। ਇਹ ਸਾਰੀਆਂ ਗੱਲਾਂ ਬਈ ਚਲਾਈਆਂ ਜਿਹੜੀਆਂ ਉਹ ਦਲਾਲ ਮੀਡੀਆ ਵੱਲੋਂ ਚਲਾਈਆਂ ਜਾ ਰਹੀਆਂ। ਕਿਸੇ ਗੱਲ ਤੇ ਨਹੀਂ ਮੇਰਾ ਵੀ ਆਪਾਂ ਆਉਣਾ, ਬਹੁਤ ਕਹਾਣੀਆਂ ਘੜੀਆਂ ਜਾਣਗੀਆਂ। ਆਪਣਿਆਂ ਦਾ ਜ਼ੋਰ ਲੱਗਿਆ ਪਿਆ, ਜਿਹੜੇ ਆਪਣੇ ਕਹਿੰਦੇ ਸੀ ਪੰਜਾਬ ਦੇ ਦਰਦੀ ਆ, ਉਹਨਾਂ ਦਾ ਇੰਨਾ ਜ਼ੋਰ ਲੱਗਿਆ ਪਿਆ ਲੱਤਾਂ ਖਿੱਚਣ ਤੇ। ਦਿੱਲੀ ਕੀ ਕਰਨ ਚੱਲ ਪਏ ਜੀ, ਹੁਣ ਤਾਂ ਜਾਣਾ ਨਹੀਂ ਕਿਸੇ ਨੇ ਜੀ। ਭਾਈ ਮੈਂ ਗੱਲ ਹੋਰ ਖਾਸ ਧਿਆਨ ਰੱਖ ਲਿਓ, ਨਿਊ ਵਰਲਡ ਆਰਡਰ ਬਾਰੇ ਪੜ੍ਹ ਲਿਓ। ਨਿਊ ਵਰਲਡ ਆਰਡਰ ਐਸਾ ਖਤਰਨਾਕ ਮਤਲਬ ਕਿ ਕਾਨੂੰਨ ਲੈ ਕੇ ਆ ਰਹੇ ਹੈ, ਐਸੀ ਖਤਰਨਾਕ ਨੀਤੀ ਲੈ ਕੇ ਆ ਰਹੀ ਹੈ, ਤੁਹਾਡੀ ਬੋਲੀ, ਤੁਹਾਡੇ ਪਾਣੀ, ਤੁਹਾਡੇ ਇਤਿਹਾਸ, ਤੁਹਾਡੀ ਧਰਤੀ, ਤੁਹਾਡੀ ਸਿੱਖਿਆ, ਕੱਖ ਵੀ ਤੁਹਾਡੇ ਪੱਲੇ ਨਹੀਂ ਰਹਿਣ ਦੇਣਾ। ਮੇਰੀ ਗੱਲ ਯਾਦ ਰੱਖੋ, ਮਲੀਆ ਮੇਟ ਕਰ ਦੇਣਗੇ ਬਾਈ ਜੇ ਨਾ ਪੜ੍ਹਦੇ ਇੱਕ ਵਾਰੀ ਨਿਊ ਵਰਲਡ ਆਰਡਰ ਕੀ ਹੈ। ਉਹ ਸੰਸਾਰ ਦੀਆਂ ਨੀਤੀਆਂ ਇਹ ਤੁਹਾਡੇ ਲਾਗੂ ਕਰਨੀਆਂ, ਤੁਹਾਡੇ ਖਾਣ ਪੀਣ ਪਹਿਨਣ ਤੋਂ ਲੈ ਕੇ ਤੁਹਾਡੇ ਸਾਹ ਲੈਣ ਤੱਕ ਵੀ ਇਹ ਤੈਅ ਕਰਨਗੇ ਕਿ ਕਿਹੜਾ ਬੰਦਾ ਕਿੰਨੇ ਸਾਹ ਲਊ, ਕਿਹੜਾ ਬੰਦਾ ਕਿੰਨੇ ਸਾਹ ਲਊ। ਬਈ ਨੀਤੀਆਂ ਗੱਲ ਕਰ ਕੀ ਦੇਖਿਓ ਭਰਾ ਮੇਰਿਓ, ਉੱਠ ਖੜੋ, ਖੜੋ ਆਪਣੇ ਬਾਪੂਆਂ ਨਾਲ, ਖੜੋ ਆਪਣੇ ਭਰਾਵਾਂ ਦੇ ਨਾਲ।
ਠੀਕ ਮੰਗਾ ਲੈਣਗੇ ਠੀਕ।
ਨੌਜਵਾਨੋ ਉੱਠ ਕੇ ਮੇਰਾ ਵੀਰਾ ਆਪਾਂ ਦਿੱਲੀ ਵੱਲ ਨੂੰ ਚਾਲੇ ਪਾਈਏ। ਦੱਸੇ ਦਿੱਲੀ ਲਾ ਰੋਕਾਂ ਆਉਂਦੇ ਆ ਯੋਧੇ, ਤੇ ਯੋਧੇ ਇਹ ਯੋਧੇ ਕਦੇ ਵੱਡੇ ਵੱਡੇ ਅੜਕ ਦਰਿਆ ਨਹੀਂ ਰੋਕ ਸਕੇ ਇਹਨਾਂ ਨੂੰ। ਇਹ ਜਦੋਂ ਹਿੱਲ ਪੈਂਦੇ ਨੇ ਨਾ ਮੈਦਾਨ ਦੇ ਵਿੱਚ, ਤੇ ਫੇਰ ਰੋਕਾਂ ਟੋਕਾਂ ਤੇ ਚਾਹੇ ਜਿਹੜੇ ਮਰਜ਼ੀ ਤੁਸੀਂ ਅੱਗੇ ਦਰਿਆ ਚੱਲਦੇ ਹੋਣ, ਅੱਗ ਦੇ ਦਰਿਆ ਹੋਣ ਤੇ ਚਾਹੇ ਪਾਣੀ ਦੇ ਹੋਣ, ਫਿਰ ਇਹ ਚੀਰ ਕੇ ਆਉਂਦੇ ਆ ਬਾਈ, ਇਹ ਪਾਰ ਕਰਕੇ ਆਉਂਦੇ ਆ। ਆਉਣਗੇ ਜ਼ਿੰਦਗੀ, ਆ ਰਹੇ ਆ, ਤਿਆਰ ਰਹੀਂ। ਮੇਰੇ ਤਕੜੇ ਹੋ ਜਾਓ ਹੁਣ। ਬੋਲੇ ਸੋ ਨਿਹਾਲ। ਦਿੱਲੀ ਦੇ ਸ਼ੰਭੂ ਖਨੌਰੀ ਵਾਲੇ ਬਾਰਡਰਾਂ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।